ਕਰੀ ਫਿਰ।
ਹਾਂਜੀ ਹਾਂਜੀ ਮੈਡਮ, ਕੀ ਮਾਮਲਾ ਕੀ ਜਿਹੜੀ ਪ੍ਰੈਸ ਕਾਨਫਰੰਸ ਕੀ ਆ?
ਤੇਰਾਂ ਦਸ ਨੂੰ ਇੱਕ ਖੋਹ ਦੀ ਵਾਰਦਾਤ ਹੋਈ ਸੀ ਸਤਨਾਮਪੁਰਾ ਥਾਣੇ ਦੇ ਏਰੀਆ ਦੇ ਵਿੱਚ। ਮਹਿੰਦਰ ਰਾਮ ਪੁੱਤਰ ਰਤਨ ਚੰਦ ਬੈਂਕ ਤੋਂ ਸੱਠ ਹਜ਼ਾਰ ਰੁਪਏ ਵਿਡਰਾਅ ਕਰਕੇ ਆਪਣੇ ਸਾਈਕਲ ਤੇ ਘਰ ਵਾਪਸ ਜਾ ਰਿਹਾ ਸੀ ਤੇ ਦੋ ਨੌਜਵਾਨ ਜਿਹੜੇ ਕਿ ਇੱਕ ਸਫੇਦ ਐਕਟਿਵਾ ਤੇ ਸਨ, ਉਹਨਾਂ ਨੇ ਉਹਨੂੰ ਰੋਕ ਕੇ ਉਹ ਤੋਂ ਸਨੈਚਿੰਗ ਕੀਤੀ ਸੱਠ ਹਜ਼ਾਰ ਰੁਪਏ ਦੀ ਤੇ ਇੱਕ ਪਿਸਟਲ ਦਿਖਾ ਕੇ ਉਹਨੂੰ ਡਰਾ ਕੇ ਉੱਥੋਂ ਮੌਕੇ ਤੋਂ ਫਰਾਰ ਹੋ ਗਏ। ਤੇ ਸਾਡੇ ਡੀਐਸਪੀ ਸਾਹਿਬ ਭਰਤ ਭੂਸ਼ਣ ਜੀ ਤੇ ਇੰਸਪੈਕਟਰ ਹਰਦੀਪ ਸਤਨਾਮਪੁਰਾ ਦੀ ਟੀਮ ਨੇ, ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ ਇਹਨਾਂ ਦੋਵਾਂ ਸਨੈਚਰਸ ਨੂੰ ਟਾਈਮਲੀ ਨੈਬ ਕੀਤਾ ਹੈ। ਤੇ ਜਿਹੜੀ ਇਸ ਘਟਨਾ ਦੇ ਵਿੱਚ ਪਿਸਟਲ ਯੂਜ਼ ਹੋਈ ਹੈ, ਇਹ ਖਿਡੌਣਾ ਪਿਸਟਲ ਸੀ, ਜਿਹਨੂੰ ਕਿ ਇਹ ਡਰਾਉਣ ਦੇ ਪਰਪਸ ਦੇ ਨਾਲ ਇਹ ਯੂਜ਼ ਕਰ ਰਹੇ ਹੈ। ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਤੋਂ ਰਿਕਵਰ ਕੀਤੀ ਰਿਕਵਰੀ ਕੀਤੀ ਜਾ ਚੁੱਕੀ ਹੈ। ਪੈਂਤੀ ਹਜ਼ਾਰ ਜਿਹੜਾ ਸੀ ਅਮਾਉਂਟ ਇਹਨਾਂ ਤੋਂ, ਚੌਂਤੀ ਹਜ਼ਾਰ ਇੱਕ ਅਮਾਉਂਟ ਰਿਕਵਰ ਕੀਤਾ ਤੇ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ।
ਮੈਮ, ਜਿਹੜੀ ਐਕਟਿਵਾ ਉਹਨਾਂ ਦੀ ਆਪਣੀ ਇਹਨਾਂ ਦੀ?
ਹਾਂਜੀ।
ਆਪਣੀ ਐਕਟਿਵਾ। ਤੇ ਜਿਹੜੇ ਬਾਕੀ ਪੈਸੇ ਇਹਨਾਂ ਨੇ ਕੀ ਕੀਤਾ ਜੀ ਉਹਨਾਂ ਦਾ ਸਾਹਮਣੇ ਆਇਆ ਕੁਛ?
ਬਾਕੀ ਇਹ ਬੇਸਿਕਲੀ ਨਸ਼ੇ ਵਾਲੇ ਹੈਗੇ ਆ, ਇਹਨਾਂ ਨੇ ਕਿਤੇ ਖਰਚ ਕਰ ਲਏ ਬਾਕੀ ਪੈਸੇ। ਬਾਕੀ ਅਸੀਂ ਕੋਸ਼ਿਸ਼ ਕਰ ਇਹ ਦੋ ਜਣੇ ਹੈਗੇ, ਇੱਕ ਹੈਗਾ ਹਰਪ੍ਰੀਤ ਏਲੀਅਸ ਪੀਤਾ, ਇਹਦੇ ਤੇ ਪਹਿਲੇ ਵੀ ਇੱਕ ਕੇਸ ਰਜਿਸਟਰਡ ਹੈਗਾ ਫਿਲੌਰ ਥਾਣੇ ਦੇ ਵਿੱਚ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਦਾ।
ਕੋਈ ਪਹਿਲਾਂ ਵੀ ਇਹਨਾਂ ਤੇ ਕੋਈ ਮਾਮਲੇ ਰਹਿ- ਦਰਜ ਹੈਗੇ?
ਦੂਸਰਾ ਅਜੇ ਕੁਮਾਰ ਪੁੱਤਰ ਭਰੋਸੀ ਹੈ, ਇਹਦਾ ਪਹਿਲਾ ਕੇਸ ਹੈ, ਇਹਦੇ ਤੇ ਪਹਿਲੇ ਕੋਈ ਮੁਕੱਦਮਾ ਰਜਿਸਟਰਡ।
ਮੈਡਮ, ਇਹਦਾ ਬੈਕਗ੍ਰਾਉਂਡ ਕੀ ਹੈ? ਮਤਲਬ ਪੜ੍ਹੇ ਲਿਖੇ ਜਾਂ ਕਿਸ ਤਰ੍ਹਾਂ ਵਿਹਲੇ ਕੀ?
ਵਿਹਲੇ ਹੀ ਹੈ ਜੀ, ਜ਼ਿਆਦਾ ਪੜ੍ਹੇ ਲਿਖੇ ਨਹੀਂ।
ਇਹ ਇਹਦਾ ਮਤਲਬ ਜੀ ਏਰੀਆ ਵਿੱਚ ਨਸ਼ਾ ਜਿਹੜਾ ਹੈ ਹਜੇ ਵੀ ਮਿਲਦਾ, ਜਿਹੜਾ ਕਿ ਉਹਨਾਂ ਨੇ ਇੰਨੇ ਪੈਸੇ ਖਰਚ ਕਰਕੇ ਨਸ਼ਾ ਖਰੀਦਿਆ ਹੋਵੇਗਾ।
ਇਹਨਾਂ ਨੇ ਹੋਰ ਵੀ ਚੀਜ਼ਾਂ ਖਰੀਦੀਆਂ, ਕੁਛ ਖਾਧਾ ਪੀਤਾ ਕਿਸੇ ਦੇ ਇਹਨਾਂ ਨੇ ਪੈਸੇ ਦੇਣ ਵਾਲੇ ਸੀ, ਉੱਥੇ ਖਰਚ ਕੀਤੇ ਹੈ। ਬਾਕੀ ਚੀਜ਼ਾਂ ਹਲੇ ਅੰਡਰ ਇਨਵੈਸਟੀਗੇਸ਼ਨ।
ਠੀਕ ਹੈ।
ਠੀਕ ਹੈ।